ਪ੍ਰਦੂਸ਼ਿਤ ਗੈਸ ਫੈਕਟਰੀ ਵਿਰੋਧੀ ਸੰਘਰਸ਼ ਕਮੇਟੀ ਅਖਾੜਾ ਦੀ ਅਗਵਾਈ ਵਿੱਚ ਅੱਜ ਪਿੰਡ ਵਾਸੀਆਂ ਨੇ ਹਲਕਾ ਵਿਧਾਇਕ ਸਰਬਜੀਤ ਕੌਰ ਮਾਣੂਕੇ ਦੀ ਨਵੀਂ ਰਿਹਾਇਸ਼ ਦਾ ਜ਼ਬਰਦਸਤ ਘਿਰਾਓ ਕੀਤਾ, ਜਿਸ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਵਰਕਰ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ ਤੇ ਉਹਨਾਂ ਚੇਤਾਵਨੀ ਦਿੱਤੀ ਕਿ ਉਹ ਆਪਣੇ ਇਲਾਕੇ ਵਿੱਚ ਇਹ ਕੈਂਸਰ ਫੈਕਟਰੀ ਨਹੀਂ ਲੱਗਣ ਦੇਣਗੇ, ਜਿਸ ਸੰਬੰਧੀ ਇੱਕ ਮੰਗ ਪੱਤਰ ਵੀ ਉਹਨਾਂ ਨੇ ਆਪ ਵਿਧਾਇਕਾ ਸਰਬਜੀਤ ਮਾਣੂਕੇ ਨੂੰ ਦਿੱਤਾ।
ਚ ਲੱਗ ਰਹੀ ਬਾਇਓਗੈਸ ਫੈਕਟਰੀ ਪੱਕੇ ਤੌਰ ਤੇ ਬੰਦ ਕਰਾਉਣ ਲਈ ਦਿਨ ਰਾਤ ਦੇ ਧਰਨੇ ਤੇ ਬੈਠੇ ਹਾਂ, ਕਿਉਂਕਿ ਨੰਬਰ 1, ਇਸ ਫੈਕਟਰੀ ਦੇ ਲੱਗਣ ਨਾਲ ਪੈਦਾ ਹੋਣ ਵਾਲੀ ਗੈਸ ਕਾਰਨ ਅਤਿਅੰਤ ਮਾਰੂ ਬਦਬੂ ਫੈਲੇਗੀ। ਖੰਨਾ ਤਹਿਸੀਲ ਅਧੀਨ ਪਿੰਡ ਘੁੰਗਰਾਲੀ ਰਾਜਪੂਤਾਂ ਦੇ ਵਸਨੀਕ ਉੱਥੇ ਚੱਲ ਰਹੀ ਗੈਸ ਫੈਕਟਰੀ ਦੀ ਬਦਬੂ ਕਾਰਨ ਨਰਕ ਭੋਗ ਰਹੇ ਹਨ। ਇਸੇ ਲਈ ਪਿੰਡ ਭੂੰਦੜੀ ਵਿਖੇ 3 ਮਹੀਨਿਆਂ ਤੋਂ, ਘੁੰਗਰਾਲੀ ਰਾਜਪੂਤਾਂ ਵਿਖੇ 1 ਮਹੀਨੇ ਤੋਂ, ਸਮਰਾਲਾ ਤਹਿਸੀਲ 'ਚ ਪਿੰਡ ਮੁਸ਼ਕਾਬਾਦ ਵਿਖੇ ਵੀ ਕੁਝ ਦਿਨਾਂ ਤੋਂ ਨਿਰੰਤਰ ਧਰਨੇ ਚੱਲ ਰਹੇ ਹਨ। ਨੰਬਰ 2, ਇਸ ਫੈਕਟਰੀ 'ਚ ਗੈਸ ਉਤਪਾਦਨ ਲਈ ਵਰਤਿਆ ਜਾਣ ਵਾਲਾ ਕੱਚਾ ਮਾਲ ਤੇ ਰਸਾਇਣਿਕ ਸਮਾਨ ਪਿੰਡ ਤੇ ਇਲਾਕੇ ਦੇ ਵਾਤਾਵਰਣ ਲਈ ਬੇਹੱਦ ਘਾਤਕ ਹੈ। ਨੰਬਰ 3, ਇਸ ਨਾਲ ਹਵਾ ਪ੍ਰਦੂਸ਼ਿਤ ਹੋਵੇਗੀ, ਮਨੁੱਖੀ ਸਿਹਤ ਅਤੇ ਫਸਲੀ ਪੈਦਾਵਾਰ ਨੁਕਸਾਨੀ ਜਾਵੇਗੀ। ਨੰਬਰ 4, ਫੈਕਟਰੀ ਦਾ ਵੇਸਟ ਪਾਣੀ ਧਰਤੀ 'ਚ ਭੇਜਿਆ ਜਾਵੇਗਾ, ਜਿਸ ਨਾਲ ਪਾਣੀ ਪ੍ਰਦੂਸ਼ਿਤ ਹੋਵੇਗਾ ਅਤੇ ਕੈਂਸਰ ਜਿਹੀਆਂ ਬਿਮਾਰੀਆਂ ਨਾਲ ਇਲਾਕਾ ਵਾਸੀਆਂ ਦੀ ਮੌਤ ਦਾ ਕਾਰਨ ਬਣੇਗਾ। ਨੰਬਰ 5, ਇਹ ਫੈਕਟਰੀ ਲਗਾਉਣ ਲਈ ਨਾ ਤਾਂ ਪਿੰਡ ਦੀ ਪੰਚਾਇਤ ਤੇ ਨਾ ਹੀ ਪਿੰਡ ਦੀ ਗ੍ਰਾਮ ਸਭਾ ਤੋਂ ਨਾ ਇਤਰਾਜ਼ ਸਰਟੀਫਿਕੇਟ ਲਿਆ ਗਿਆ ਹੈ। ਨੰਬਰ 6, ਕਾਨੂੰਨ ਮੁਤਾਬਕ ਰਿਹਾਇਸ਼ੀ ਇਲਾਕੇ ਦੇ ਨੇੜੇ ਗੈਸ ਫੈਕਟਰੀ ਲੱਗਣੀ ਬੇਹੱਦ ਘਾਤਕ ਹੈ। ਨੰਬਰ 7, ਗੈਸ ਦੇ ਰਿਸਣ ਨਾਲ ਕਦੇ ਵੀ ਧਮਾਕਾ ਹੋਣ ਤੇ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ ਹੈ। ਸ਼੍ਰੀਮਾਨ ਜੀ, 11 ਜੂਨ ਨੂੰ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਖਾੜਾ, ਭੂੰਦੜੀ, ਘੁੰਗਰਾਲੀ ਰਾਜਪੂਤਾਂ, ਮੁਸ਼ਕਾਬਾਦ ਦੇ ਸੰਘਰਸ਼ ਮੋਰਚਿਆਂ ਵੱਲੋਂ ਤਾਲਮੇਲ ਕਮੇਟੀ ਦੀ ਅਗਵਾਈ 'ਚ ਡੀਸੀ ਲੁਧਿਆਣਾ ਦੇ ਦਫ਼ਤਰ ਮੂਹਰੇ ਵਿਸ਼ਾਲ ਧਰਨਾ ਦੇਣ ਉਪਰੰਤ ਜ਼ਿਲ੍ਹਾ ਮੁਖੀ ਨਾਲ ਹੋਈ ਮੀਟਿੰਗ 'ਚ ਸਾਰੇ ਮਸਲੇ ਦੀ ਪੜਤਾਲ ਕਰਕੇ ਆਪ ਨੂੰ ਇੱਕ ਹਫ਼ਤੇ 'ਚ ਰਿਪੋਰਟ ਦੇਣ ਦਾ ਫੈਸਲਾ ਹੋਇਆ ਸੀ। ਡੀਸੀ ਲੁਧਿਆਣਾ ਦੀਆਂ ਪੜਤਾਲੀਆਂ ਟੀਮਾਂ ਨੇ ਸਾਰੀਆਂ ਥਾਵਾਂ ਤੇ ਜਾ ਕੇ ਪੜਤਾਲ ਮੁਕੰਮਲ ਕਰ ਲਈ ਹੈ ਤੇ ਸ਼ਾਇਦ ਆਪ ਜੀ ਨੂੰ ਭੇਜ ਦਿੱਤੀ ਗਈ ਹੈ। ਬੇਨਤੀ ਹੈ ਕਿ ਇਸ ਮਾਮਲੇ 'ਚ